ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਨੇ, ਵੱਡੀਆਂ ਵੈੜਾਂ ਵੀਰਿਓ, ਚੰਗੀਆਂ ਟੌਪ ਕਲਾਸ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਤਾਂ?
ਵਧੀਆ ਵੀਰੇ, ਵਧੀਆ, ਸਭ ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਹੈ, ਵਧੀਆ ਚਾਹੀਦਾ।
ਨਾਮ ਦੱਸਿਓ ਆਪਣਾ ਵੀਰ ਜੀ।
ਨਾਮ ਮੇਰਾ ਵੀਰ ਜੀ ਜੋਬਨ ਜੀ, ਪਿੰਡ ਹਰਦੋਰਵਾਲ ਜੀ, ਤਹਿਸੀਲ ਡੇਰਾ ਬਾਬਾ ਨਾਨਕ ਦੇ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਫੋਨ ਨੰਬਰ ਵੀਰੇ ਦੱਸ ਦਿਓ।
8437422925।
ਠੀਕ ਹੈ ਜੀ। ਤੇ ਵੈੜਾਂ ਆਪਣੇ ਕੋਲੇ ਵੀਰੇ ਚੰਗੀਆਂ
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਵੈੜਾਂ ਵੀਰ ਜੀ ਦੋ ਲੈਂਦੀਆਂ ਚੰਗੇ ਟੌਪ ਕਲਾਸ ਦੀਆਂ।
ਆ? ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰੇ ਕਰੀਏ ਸ਼ੁਰੂ ਇਹਨਾਂ ਤੋਂ ਹਨਾ?
ਹਾਂਜੀ ਹਾਂਜੀ, ਕਰੋ ਵੀਰ ਜੀ।
ਆਹ ਵੈੜ ਬਾਰੇ ਦੱਸ ਦਿਓ।
ਇਹ ਪਹਿਲਣ ਵੱਛੀ ਜੇ ਵੀਰ ਜੀ, 20 ਤੋਂ 25 ਦਿਨ ਹੋ ਜੇ ਸੂਈ ਨੂੰ।
ਹਾਂਜੀ, ਅੱਛਾ ਜੀ।
ਵੇਖੋ ਬਰੀਡ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਇਹਦਾ।
ਬਿਲਕੁਲ
ਹਾਂਜੀ, ਬਰੀਡ ਤੇ ਪ੍ਰਿੰਟ ਵੇਖੋ ਕਿੱਡਾ ਲੱਗਾ ਜੇ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ, ਬੇਲ ਬਾਲ ਵੇਖੋ, ਕੱਦ ਕਾਠ ਵੇਖੋ, ਥਾਂ ਥੁਣ ਦੀ।
ਕਿਆ ਬਾਤਾਂ ਵੀਰੇ, ਥਣ ਤੇ ਬਹੁਤ ਟੌਪ ਕਲਾਸ ਲੱਗਿਆ ਜੀ।
ਹਾਂਜੀ, ਥਾਣ ਬਹੁਤ ਟੌਪ ਦਾ ਲੱਗਾ। ਹਾਂਜੀ, ਨਾੜਾਂ ਨੂੜਾਂ ਵਿਖਾਓ ਚੱਡੇ ਤੇ, ਵੇਖੋ ਵੀਰ ਜੀ। ਪਿੱਛੇ ਕਰੋ ਬੱਤਰ ਤਾਂ ਚਵਾ ਵਿਖਾਓ ਕਿੱਡਾ ਪੋਲਾ।
ਠੀਕ ਹੈ ਵੀਰੇ, ਚੰਗੀ ਠੰਡੀ ਸੀਲ ਵੈੜ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਆ ਵੀਰੇ ਥੱਲੇ?
ਇਹਦੇ ਕੋਲ ਵੀ ਜੀ ਦੁੱਧ ਹੁਣ ਹੈਗਾ ਜੀ 12, ਆਪਾਂ 11 ਦੀ ਗਾਰੰਟੀ ਕਰਕੇ ਦਾਂਗੇ।
12 ਕਿਲੋ ਦੁੱਧ ਆ। 11 ਦੀ ਗਰੰਟੀ ਆ।
ਹਾਂਜੀ, 11 ਦੀ ਗਾਰੰਟੀ ਕਰਕੇ ਦਾਂਗੇ। ਵੇਖੋ ਵੀਰ ਜੀ ਫਿਰ।
ਠੀਕ ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ, ਉਹੋ ਜਿਹਾ ਕੋਈ ਚੱਕਰ ਨਹੀਂ, ਭਲਾ ਜਿੱਦਾਂ ਮਰਜ਼ੀ ਹੱਥ ਲਾਉਂਦੇ ਰਹਿਣ।
ਤੇ ਵੀਰੇ ਬੱਚਾ ਇਹਦਾ?
ਬੱਚਾ ਦਾ ਵੀਰ ਜੀ 20-25 ਦਿਨ ਹੋ ਗਏ ਮਰ ਗਿਆ ਜੇ।
ਇਹ ਬੱਚਾ ਇਹਦਾ ਮਰ ਗਿਆ, ਬੱਚੇ ਤੋਂ ਬਿਨਾਂ ਆ ਹਨਾ ਜੀ?
ਹਾਂਜੀ, ਬੱਚਾ ਵੱਛਾ ਜੀ, ਬੱਚੇ ਤੋਂ ਬਿਨਾਂ ਜੇ। ਹਾਂਜੀ, ਬੱਚਾ ਮਰ ਗਿਆ ਜੇ। ਵੱਛੀ ਬਹੁਤ ਚੰਗੀ ਜੇ ਵੇਖੋ।
ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ।
ਵੇਖੋ ਵੀਰੇ, ਚੰਗੀ ਵੈੜ ਆ ਗਈ, ਰੰਗ ਬਾਜ ਆ।
20-25 ਦਿਨ ਦਾ ਸੁਬਾ ਜੇ ਵੀਰ ਜੀ ਦਾ।
ਅੱਛਾ, 20-25 ਦਿਨ ਦਾ।
ਹਾਂਜੀ ਹਾਂਜੀ।
ਬਾਈ ਵੀਰੇ ਨਾੜਾਂ ਨੂਣਾ ਚੈੱਕ ਕਰ ਲਓ ਬਹਾਨੇ ਤੇ।
ਥਾਨ ਥੂਣ ਬਹੁਤ ਟੌਪ ਦਾ ਲੱਗਾ ਜੇ, ਵੇਖੋ ਟੌਪ ਕਲਾਸ ਦਾ।
ਚੰਗੇ ਰਿਕਾਰਡ ਵਾਲੀ ਵੈੜ ਆ ਜੀ, ਚੰਗੇ ਦੁੱਧ ਵਾਲੀ ਆ।
ਹਾਂ,
ਬਾਕੀ ਵੀਰ ਨੇ ਸੱਚਾਈ ਦੱਸਤੀ ਵੀ।
ਵੱਡੀ ਵੱਛੀ ਜੇ ਵੀਰ ਜੀ ਵੇਖੋ, ਬਾਕੀ ਫੁੱਲ ਬੜਾ ਫੁੱਲ, ਬੇਲ ਬਾਲ ਵੇਖੋ ਕਿੱਡੀ ਲੰਬੀ ਜੇ ਵੇਖੋ।
ਬਿਲਕੁਲ ਬਿਲਕੁਲ, ਕੱਦ ਕਾਠ ਵਾਲੀ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ, ਕੱਦ ਕਾਠ ਫੁੱਲ ਜੇ ਵੱਛੀ ਦਾ ਵੀ।
ਠੀਕ ਹੈ ਜੀ। ਵੇਖੋ ਵੀਰੋ, ਚੈੱਕ ਕਰ ਲਓ, ਬਾਕੀ ਥਣ ਥੁਣ ਵਧੀਆ ਲੱਗਿਆ। ਖੋਲੋ ਵੀਰੀ, ਤੋਰਾ ਵਿਖਾਈਏ। ਵੇਖੋ ਵੀਰੋ, ਕੱਦ ਕਾਠ ਵਾਲੀ ਵੈੜੀ ਆ, ਰੰਗ ਬਾਜ ਆ ਗਈ ਆ।
ਹਾਂਜੀ, ਪ੍ਰਿੰਟ ਵੇਖੋ ਕਿੰਨਾ ਚੰਗਾ ਵੀਰ ਜੀ, ਯਾਦ ਨਸਲ, ਯਾਦ ਨਸਲ, ਯਾਦ ਨਸਲ ਫੁੱਲ।
ਬਿਲਕੁਲ ਬਿਲਕੁਲ, ਚੰਗੀ ਸ਼ਕੀਨ ਵੈੜੀ ਆ ਜੀ। ਬਿਲਕੁਲ ਜੀ। ਬਾਕੀ ਵੀਰ ਜੀ ਨੇ ਸੱਚਾਈ ਦੱਸਤੀ ਹੈ, ਬੱਚਾ ਇਹਦਾ ਵੀਰ ਕਹਿੰਦਾ ਮਰ ਗਿਆ, ਸੂਆ ਥੋੜੇ ਟਾਈਮ ਦਾ ਹਨਾ ਵੀਰ?
ਹਾਂਜੀ ਹਾਂਜੀ, 20 ਤੋਂ 25 ਦਿਨ ਦਾ ਵੀਰ ਜੀ।
ਅੱਛਾ, 20-25 ਦਿਨ ਦਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਠੰਡੀ ਬਹੁਤ ਜ਼ਿਆਦਾ ਵੱਛੀ ਵੀਰ ਜੀ ਹੈ।
ਠੀਕ ਹੈ ਜੀ, ਠੀਕ ਹੈ ਵੀਰੇ, ਤੋਰ ਦਿਓ। ਠੀਕ ਹੈ, ਜਾਣ ਦਿਓ ਵੀਰੇ। ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਠੰਡੀ ਸੀਲ ਆ, ਰੰਗ ਬਾਜ ਆ ਗਈ ਆ ਜੀ। ਬਾਕੀ ਵੀਰ ਦਾ ਰੇਟ ਵੀ ਜਾਇਜ਼ ਹੁੰਦਾ, ਬਾਕੀ ਪੁੱਛਦੇ ਆ ਵੀਰੇ ਕੋਲੇ।
ਉਹਦੇ ਯਾਦ ਨਸਲ ਵੀਰੇ ਵਾਲ। ਬਾਕੀ ਵੀਰਾਂ ਵੇਖਣੀ ਜੇ ਵੀਰ ਆਪ ਹੀ ਵੇਖ ਲੈਣੀ ਆ।
ਠੀਕ ਹੈ ਜੀ, ਬਿਲਕੁਲ ਵੀਰੇ, ਬਿਲਕੁਲ।
ਦੇਖੋ ਵੀਰ ਜੀ, ਉਹਨਾਂ ਹਾਂਜੀ ਉਹਨਾਂ ਨੂੰ ਪਤਾ।
ਜਿੰਨਾ ਪਸ਼ੂ ਰੱਖਿਆ ਉਹਨਾਂ ਨੂੰ ਪਤਾ ਵੀਰੇ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ, ਉਹਨਾਂ ਨੂੰ ਸਾਰੀ ਸਮਝ ਜੀ ਵੀਰ ਜੀ, ਵੈੜ ਤੇ ਕਿੰਨਾ ਦੁੱਧ ਚਵਾਉਣਾ, ਕੀ ਕਰਨਾ ਜੇ ਨੇ।
ਬਿਲਕੁਲ ਜੀ, ਬਿਲਕੁਲ ਜੀ,
ਹਾਂਜੀ ਹਾਂਜੀ, ਵੇਖੋ ਬਾਕੀ ਚਵਾ ਵੇਖੋ, ਇੱਧਰ ਦੇਖੋ, ਜਿੱਦਾਂ ਮਰਜ਼ੀ ਜੱਫੀਆਂ ਪਾਉਂਦੇ ਰਹੇ ਤੁਹਾਨੂੰ, ਉਹ ਚੱਕਰ ਨਹੀਂ ਕੋਈ ਵੀ।
ਬਿਲਕੁਲ ਬਿਲਕੁਲ।
ਮਰਜ਼ੀ ਬਹੁਤ ਇੱਧਰ ਵੇਖੋ ਵੀਰ ਜੀ, ਚਵਾ ਵੇਖੋ ਆ, ਜਿਹੜਾ ਮਰਜ਼ੀ ਦੇ
ਚੰਗੀ ਠੰਡੀ ਸੀਲ ਵੈੜੀ ਆ ਜੀ। ਬਿਲਕੁਲ ਵੀਰੇ, ਕਿਆ ਬਾਤਾਂ ਜੀ, ਇੱਕ ਨੰਬਰ ਚਵਾ ਲੱਗਿਆ ਵੀਰੇ।
ਹਾਂਜੀ ਹਾਂਜੀ, ਭਲਾ ਦੋਵੇਂ ਬੰਨੇ ਬਹਿ ਪਰਲੇ ਬੰਨੇ ਬਹਿ ਵੱਛੀ ਦੇ।
ਕਿਆ ਬਾਤਾਂ ਵੀਰਿਓ,
ਵੇਖੋ ਚਵਾ ਵੀਰ ਜੀ, ਕਾਹਦਾ ਹੀ ਚਵਾ ਲੱਗਾ ਵੇਖੋ।
ਚੰਗੀ ਵੈੜ ਆ ਵੀਰੇ, ਸੱਚਾਈ ਵੇਖਦੀ ਆ।
ਹਾਂਜੀ
ਤੁਸੀਂ ਪਿਛਲੀ ਵੀਡੀਓ 'ਚ ਕਹਿੰਦੇ ਪਏ ਹਨਾ ਵੀ ਮਿੰਟ ਤੋਂ ਪਹਿਲਾਂ ਵਿਕਿਆ ਪਸ਼ੂ, ਤੁਹਾਡੀ ਸੱਚਾਈ ਵੇਖਦੀ ਵੀਰੇ।
ਹਾਂਜੀ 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 ਹਾਂਜੀ, ਬਹੁਤ ਵਧੀਆ। ਹਾਂਜੀ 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 ਵੀਰ ਜੀ, ਬਹੁਤ ਸਾਫ ਵੱਛੀ ਜੀ।
ਵੇਖੋ ਵੀਰੇ, ਬਿਲਕੁਲ ਜੀ ਸੱਚਾਈ ਆ।
ਹਾਂਜੀ, ਵੇਖੋ ਨਮੂਨਾ ਹੀ ਆ ਵੱਛੀ ਦਾ ਵੀਰ ਜੀ।
ਸਾਰੀਆਂ ਚੱਡਾ ਜੀ।
ਠੀਕ ਆ ਵੀਰੇ, ਜਵਾਬ ਵੀ ਇੱਕ ਨੰਬਰ ਲੱਗਿਆ ਸਾਰੀਆਂ।
ਹਾਂਜੀ ਵੀਰ ਜੀ। ਹਾਂਜੀ ਹਾਂਜੀ, 11 ਕਿਲੋ ਦੀ ਵੀਰ ਜੀ ਗਰੰਟੀ ਆ।
ਠੀਕ ਆ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਵੀਰੇ ਇਹਦਾ ਜੇ ਮੁੱਲ ਕਿੰਨਾ ਕਰ ਲਈਏ ਇਹਦਾ?
ਮੁੱਲ ਜੇ ਤੇ ਵੀਰ ਜੀ ਹੁਣ ਬੱਚਾ ਹੁੰਦਾ, ਬੜਾ ਚੰਗਾ ਵੀ ਗਾੜੀ ਹੁੰਦਾ, ਆਪਾਂ ਰੱਖਿਆ ਹੁੰਦਾ, ਆਪਾਂ ਫੇਰ ਭਲਾ 50 ਦੀ ਵੇਚ ਛੱਡਦੇ।
ਹਾਂਜੀ, ਆਓ ਤਾਂ ਬਿਲਕੁਲ, ਕਿੰਨੀ ਮਹਿੰਗੀ ਹੁੰਦੀ।
ਹਾਂਜੀ, ਆਪਾਂ ਧੋਖਾ ਵਾਕਿਆ ਨਾ ਕਰਨਾ ਤੇ ਨਾ ਰੱਬ ਕਰਾਵੇ।
ਬਿਲਕੁਲ ਵੀਰੇ ਬਿਲਕੁਲ, ਮਹਾਰਾਜ ਹਨਾ ਜੀ, ਬਹੁਤ ਵਧੀਆ ਕੰਮ ਚੱਲਦਾ, ਸੱਚਾਈ ਦਾ ਕੰਮ ਆ ਤੁਹਾਡਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਮਹਾਰਾਜ। ਹਾਂਜੀ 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 ਵੀਰ ਜੀ, ਜੇ ਇਸ ਤਰ੍ਹਾਂ ਕਰਾਂਗੇ ਤੇ ਰੋਜ਼ ਪਾਵਾਂਗੇ ਵੀਰ ਜੀ, ਤੇ ਜੇ ਇਸ ਤਰ੍ਹਾਂ ਧੋਖਾ ਕਰਾਂਗੇ ਤੇ ਮਹਾਰਾਜ ਉੱਤੇ ਵਹਿੰਦਾ ਜੇ।
ਤੇ ਹੁਣ ਬਿਲਕੁਲ ਵੀਰੇ ਬਿਲਕੁਲ ਬਿਲਕੁਲ ਵੀਰੇ ਬਿਲਕੁਲ, ਨਹੀਂ ਸੱਚਾਈ ਹੈ ਵੀਰੇ ਜੋ ਵੀ ਹਨਾ, ਸਹੀ ਦੱਸਿਆ।
ਹਾਂਜੀ ਹਾਂਜੀ ਵੀਰ। ਹਾਂਜੀ ਹਾਂਜੀ, ਜੇ ਬੱਚਾ ਦਾ ਤੇ ਵੀਰ ਜੀ 50 ਦੀ ਵਛੀ, ਹੁਣ ਦੱਸੋ ਕਿੰਨੇ ਦੀ ਦੇ ਦਈਏ?
ਹਾਂਜੀ, ਜਾਣ ਦਿਓ, ਜਾਇਜ਼ ਹੀ ਜਾਣ ਦਿਓ ਉਹਨੂੰ ਵੀਰੇ। ਇੱਕ ਹੀ 40 ਦੀ ਜਾਣ ਦਿਓ, ਜਾਇਜ਼ ਆ।
40 ਦੇ ਦਈਏ? ਹਾਂਜੀ, ਨਹੀਂ ਹੋਰ ਕਰ ਦਈਏ ਜਾਇਜ਼ ਆਪਾਂ ਭੈਣ ਭਰਾਵਾਂ ਨੂੰ, ਦੂਰੋਂ ਆਉਂਦੇ ਆ, ਮਾਨਤਾਨ ਕਰ ਦਈਏ।
ਹੋਰ ਕਰ ਦਿਓ ਛੋਟ ਛਾੜ। ਬਾਕੀ ਵੀਰੇ ਕਿਰਾਇਆ ਕਰੂਆ ਵਾਕਈ ਵੀਰਾਂ ਨੂੰ ਪੈਂਦਾ ਦੂਰ ਦੇ ਹਨਾ।
ਹਾਂਜੀ ਹਾਂਜੀ ਹਾਂਜੀ, 35,000 ਤੋਂ ਵੀ ਜੀ ਅੱਗੇ ਛੱਡ ਦਾਂਗੇ, 34,000 ਦੇ ਦਾਂਗੇ ਵੀਰ ਜੀ।
34,000 ਦੀ।
ਹਾਂਜੀ, 34,000 ਦੀ। ਨਹੀਂ ਤੁਸੀਂ ਥੋੜਾ 5-700 ਕਰੋਨਾ ਕਰਾ ਲਓ ਤੁਹਾਡੀ।
ਠੀਕ ਆ ਵੀਰੇ। ਬਾਕੀ ਵੀਰੇ ਇੱਕ ਹੀ ਗੱਲ ਕਰਦੀ ਫਿਰ, 32 ਜੀ ਪੂਰੇ ਜਾਣ ਦੋ, 32 ਦੀ।
ਹਾਂ ਹਾਂਜੀ, ਹਾਂ ਨਾ ਹੀ ਜੇ ਵੀਰ ਜੀ, ਫਿਰ ਛੋੜ ਹੀ ਹੋਣੀ ਜੀ 200 ਚ ਹੁਣ ਆ, 200 ਛੋੜ ਹੀ ਹੋਣੀ ਜੀ।
ਹਾਂ ਨਾ ਹੀ ਆ ਨਾ, 200 ਛੋਟ। ਠੀਕ ਹੈ। ਨਹੀਂ ਰੇਟ ਵੀਰੇ ਤੇਰਾ ਜਾਇਜ਼ ਆ, ਉਹ ਵੀ ਵੀਰੇ ਤਾਂ ਜਾਇਜ਼ ਕਰਾ ਦਈਦਾ ਕਿ ਵੀਰਾਂ ਨੂੰ ਕਿਰਾਇਆ ਪੈਂਦਾ 5-6,000 ਹਨਾ ਜੀ।
ਬਾਕੀ ਕੋਈ ਵੀਰ ਭੈਣ ਭਰਾ, ਹਾਂਜੀ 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 ਹਾਂਜੀ, ਕੋਈ ਬਾਕੀ ਭੈਣ ਭਰਾ ਫੋਨ ਲਾਊਗਾ ਤੇ ਫੇਰ ਕਰ ਦਾਂਗੇ ਮਾਨਤਾਨ। ਇੱਧਰ ਦੇਖੋ ਭਲਾ, ਪਿੱਛੋਂ ਦੀ ਚੋਂਦੇ ਰਹੋ, ਇਹ ਨਹੀਂ ਹੈ ਕਿ ਬੱਚੀ ਕਿਤੇ ਛੱਡ ਮਾਰ ਦੂਗੀ।
ਬਿਲਕੁਲ, ਕਿਆ ਪਤਾ ਨਹੀਂ ਵੀਰੇ, ਟੌਪ ਕਲਾਸ ਵੈੜ ਆ, ਠੰਡੀ ਸੀਲ ਆ।
ਇੱਧਰ ਦੇਖੋ।
ਬਿਲਕੁਲ ਬਿਲਕੁਲ ਜੀ।
ਹਾਂਜੀ
ਬਾਕੀ ਵੀਰੇ ਦੁੱਧ ਵੀ ਵਾਜੂਗੀ ਸੇਵਾ ਨਾਲ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ, ਦੁੱਧ, ਹਾਂਜੀ ਹਾਂਜੀ ਵੀਰ ਜੀ, 2-3 ਕਿਲੋ ਤੋਂ ਵਧੂਗੀ ਵੀਰ ਜੀ ਇਹਦੇ। ਹੁਣ ਹਰਿਆ ਹਰਿਆ ਹੁੰਦਾ ਜਾਂਦਾ ਵਾ, ਥੋੜਾ ਥੋੜਾ ਪੈਂਦਾ ਬਾ, 2-2.5 ਕਿਲੋ ਤੋਂ ਵਾਜੂ ਐਵੇਂ ਦੁੱਧ, 13 13 13 14 ਕਿਲੋ ਐਵੇਂ ਚੋਣਾ ਆਪਣਾ ਬੈਠ ਦੇ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਗਾਂ ਦੱਸਦੀ, ਆਪਾਂ ਨਹੀਂ ਦੱਸਣਾ ਵੀਰ ਜੀ, ਬੈਠ ਦੱਸਦੀ ਹੈ ਵੀ ਦੁੱਧ ਬੜਾ।
ਹਾਂਜੀ ਹਾਂਜੀ, ਤੁਸੀਂ ਹਾਂਜੀ ਬਿਲਕੁਲ ਵੀਰੇ, ਵੈੜ ਦੱਸਦੀ ਕਿਹੜਾ ਵੀਰੇ ਥਣ ਲੱਗਾ, ਦੁੱਧ ਤੇ ਚੰਗਾ ਭਰੂਗੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਦੁੱਧ ਵਾਲਾ ਥਾਂ। ਹਾਂਜੀ ਹਾਂਜੀ, ਦੁੱਧ ਵੀਰ ਜੀ 13 14।
ਬਾਕੀ ਤੁਸੀਂ ਦੱਸਿਆ ਥੋੜਾ ਪੱਠਿਆਂ ਪੁੱਠਿਆਂ ਦੀ ਪ੍ਰੋਬਲਮ ਆ, ਚਲੋ ਆ ਗਏ ਹਨਾ ਜੀ।
ਹਾਂਜੀ, ਪੱਠੇ ਪੁੱਠਿਆਂ ਦਾ ਹੁੰਦਾ ਜੀ। ਹਾਂਜੀ ਹਾਂਜੀ ਹਾਂਜੀ, ਬੇਲ ਵੇਖੋ ਕਿੱਡੀ ਲੰਮੀ ਕੁੜੀ ਹੈ ਵੀਰ ਬੈਠ ਦੀ।
ਬਾਕੀ ਵੈੜ ਇਹ ਆ ਕਿ ਸੇਵਾ ਦੀ ਥਾਂ ਜਾਊਗੀ ਤੇ ਵੀਰਿਓ ਚੰਗਾ ਦੁੱਧ ਚਵਾਊਗੀ।
ਹਾਂਜੀ, ਨਾਲ ਥੋੜਾ ਬਹੁਤ ਆਉਂਦੀਆਂ ਦੋਵੇਂ ਮੇਰੇ ਚੱਡੇ ਦੇ।
ਠੀਕ ਹੈ ਵੀਰੇ।
ਹਾਂਜੀ ਵੀਰ ਜੀ।
ਤੇ ਬਾਕੀ ਇਹ ਹਾਂ ਨਾ 32 ਦੀ ਹੋ ਗਈ ਹਨਾ।
ਹਾਂਜੀ, ਹਾਂ ਨਾ ਬੱਤੀ ਦੀ ਕਰ ਹਾਂ, ਕੋਈ ਨਹੀਂ, ਕਰ ਦਾਂਗੇ ਵੀਰ ਜੀ ਮਾਨਤਾਨ ਥੋੜਾ ਪਤਾ, ਭੈਣ ਭਰਾ ਫੋਨ ਲਾਵੇ।
ਬਾਕੀ ਕੋਈ ਵੀਰਾ ਫੋਨ ਲਾਵੇ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਹਾਂਜੀ, ਆ ਗਈ ਦੂਜੇ ਨੰਬਰ ਤੇ ਵੀਰੇ।
ਆ ਵੀਰ ਜੀ ਹੈਗੀ ਜੇ ਚੌਕੀ ਦੋਂਦੀ ਚੌਕੀ ਬੈਠ ਜੇ ਵੀਰ ਜੀ, ਪਹਿਲਾਂ ਨੇ ਵੀ।
ਇਹ ਦੋਂਦੀ ਚੌਕੀ ਆ।
ਹਾਂਜੀ, ਫੇਸ ਦਿਖਾ ਲਓ ਇਹਦਾ, ਕਿੱਡਾ ਪ੍ਰਿੰਟ ਵਧੀਆ ਦਾ ਪਿਆਰਾ ਫੇਸ ਆ।
ਠੀਕ ਹੈ ਵੀਰੇ, ਕਿਆ ਬਾਤ ਆ ਵੀਰੇ। ਠੀਕ ਹੈ। ਕਿੰਨਾ ਦੁੱਧ ਵੀਰੇ ਹਲੇ?
ਇਹਦੇ ਕੋਲ ਵੀਰ ਜੀ 10 ਲੀਟਰ ਤੇ, ਪਰ ਆਪਾਂ 9 ਦੀ ਗਾਰੰਟੀ ਲੈ ਕੇ ਦਾਂਗੇ ਵੀਰ ਜੀ।
9 ਕਿਲੋਆਂ ਦੀ ਗਰੰਟੀ ਆ।
ਹਾਂਜੀ ਹਾਂਜੀ, ਮੂੰਹ ਦੋ ਦੀ ਚੌਕੀ ਤੇ ਵੀਰ ਜੀ ਵਛੀ, ਆਪਾਂ ਮੂੰਹ ਪੁੱਟ ਕੇ ਵਿਖਾ ਦਾਂਗੇ, ਇਹ ਨਹੀਂ ਵੀ ਕਹਿਣ ਦੀ ਗੱਲ ਆ।
ਬਿਲਕੁਲ ਵੀਰੇ,
ਇੱਧਰ ਦੇਖੋ ਵੀਰ ਜੀ, ਇਹ ਵੈੜ ਬਰਫੀ ਆ ਨਹੀਂ, ਵੇਖੋ ਥਾਣ ਵੇਖੋ ਕਿੱਡਾ ਸਪੈਸ਼ਲ
ਕਿਆ ਬਾਤਾਂ ਵੀਰੇ,
ਨਾੜ ਦਿਖਾ, ਨਾੜ ਦਿਖਾ, ਪੈਰ ਦਿਖਾ ਦੁੱਧ ਵਾਲੀ ਦੇਖੋ,
ਲੱਗਾ, ਨਾਲ ਜਿਹੜਾ ਵਿਖਾਓ ਚੱਡੇ ਤੇ ਵੇਖੋ ਦੁੱਧ ਵਾਲੀਆਂ ਪੈਪਾਂ ਵੇਖੋ ਤੇ ਠੰਡੀਆਂ ਵੇਖੋ।
ਕਿਆ ਬਾਤਾਂ ਵੀਰੇ,
ਪੈਰ ਦੇਖੋ ਦੁੱਧ ਵਾਲੀ।
ਇੱਧਰ ਦੇਖੋ ਭਲਾ, ਇੱਦਾਂ ਥੱਲੇ ਬੈਠੇ ਰਹੋ ਜਿੰਨੇ ਚਿਰ ਮਰਜ਼ੀ।
ਕਿਆ ਬਾਤਾਂ ਜੀ। ਕਿੱਥੋਂ ਤੋਹਫੇ ਲਿਆਂਦੇ ਵੀਰੇ ਕੱਢ ਕੇ, ਥਣ ਵੇਖ ਲੱਗਾ ਕਿਤੇ ਹਨਾ ਜੀ।
ਇਹ ਵੇਖ ਲਓ ਤੁਹਾਡੇ। ਹਾਂਜੀ ਹਾਂਜੀ, ਇੱਕੋ ਘਰੋਂ ਵੀਰ ਜੀ ਦੋਵੇਂ ਲਈਆਂ ਜੀ ਵੈੜਾਂ।
ਠੀਕ ਹੈ ਵੀਰੇ। ਇਹ ਇੱਕ ਘਰੋਂ ਲਈਆਂ ਵਹਿੜਾਂ ਦੋਵੇਂ?
ਹਾਂਜੀ ਹਾਂਜੀ, ਇੱਕੋ ਘਰੋਂ ਹਾਂਜੀ ਦੋਵੇਂ ਵੈੜਾਂ ਲਈਆਂ ਜੇ, ਬੜੀ ਉਹਨਾਂ ਰੀਲਾਂ ਸਾਂਭਿਆ ਇਹਨਾਂ ਦਾ ਨਾ, ਬੰਦਾ ਉਹਨੂੰ ਸੱਟ ਜੀ ਲੱਗ ਗਈ ਆ ਉਹਦਾ, ਤਾਂ ਕਰਕੇ ਵਿੱਚ ਦੇਤੀ ਜੇ।
ਠੀਕ ਹੈ ਜੀ। ਅੱਛਾ ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ, ਉਹ ਅੱਗ ਬੁਝਾਉਂਦਾ ਨਾ, ਉਹਨਾਂ ਦੇ ਸੜ ਗਏ ਸਵੇਰੇ ਨਾੜ 'ਚ, ਤੇ ਉਹਦੇ ਕਰਕੇ ਉਹਨਾਂ ਨੂੰ ਸਾਂਭੇ ਨਹੀਂ ਡੰਗਰ ਉਹਨਾਂ ਕੋਲ ਜ਼ਿਆਦਾ ਸੀ।
ਹਾਂਜੀ, ਠੀਕ ਠੀਕ ਹੈ ਜੀ। ਬਿਲਕੁਲ। ਹੁਣ ਕਿੰਨਾ ਦੁੱਧ ਦੱਸਿਆ ਵੀਰੇ?
ਹੁਣ ਇਹਦੇ ਕੋਲ ਵੀਰ ਜੀ 9 ਕਿਲੋ ਹੋਊਗਾ।
9 ਕਿਲੋ।
ਹਾਂਜੀ, 9 ਕਿਲੋ ਦਾ ਵੀਰ ਜੀ।
ਤੇ ਬੱਚਾ ਇਹਦਾ?
ਬੱਚਾ ਦਾ ਵੀਰ ਜੀ ਇਹ 1.5 ਕੁ ਮਹੀਨੇ ਸੂਈ ਜੇ, ਉਹਦੇ ਨਾਲ ਗੱਲ ਕਰਾ ਦਾਂਗੇ, ਬੇਸ਼ੱਕ ਕੋਈ ਵੀਰ ਆਊਗਾ ਨਾ ਲੈਣ, ਦੋਵੇਂ ਇੱਕੋ ਘਰੋਂ ਲਈਆਂ, ਫੋਨ ਨਾਲ ਵੀਰ ਨਾਲ ਗੱਲ ਕਰਾ ਦਾਂਗੇ।
ਅੱਛਾ, ਇਹ ਵੀ 1.5 ਮਹੀਨੇ। ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਵੇਖੋ ਜੀ, ਵੀਰ ਨੇ ਸੱਚਾਈ ਦੱਸੀ ਆ, ਇਹ ਵੀ 1.5 ਮਹੀਨੇ ਦੇ ਕਰੀਬ ਸੂਈ ਆ।
ਹਾਂਜੀ,
ਬਾਕੀ ਵੀਰ ਕਹਿੰਦਾ ਬਹੁਤੀ ਗੱਲ ਹੋਊਗੀ, ਆਪਾਂ ਗੱਲ ਕਰਾ ਦਾਂਗੇ ਕਿੱਥੋਂ ਲਿਆਂਦੀਆਂ ਵੈੜਾਂ।
ਆਪਾਂ ਇਹਦੇ ਨਾਲ ਗੱਲ ਕਰਾ ਦਾਂਗੇ।
ਸੂਆ ਥੋੜੇ ਥੋੜੇ ਟਾਈਮ ਦਾ ਵੀਰ ਦੱਸਦਾ।
ਬਾਕੀ ਵੀਰੇ ਚੰਗੀ ਵੈੜ ਆ ਵੀ, ਲੰਮੀ ਬੇਲ ਆ, ਚਮਕ ਚੁਮਕ ਵਾਲੀ ਵੈੜ ਆ, ਵੱਡੇ ਪੱਲੇ ਜਾਂ ਵੀਰੇ ਉਹ ਵੈੜ।
ਹਾਂਜੀ, ਵੱਡੀ ਵੈੜ ਵੀਰ ਜੀ। ਹਾਂਜੀ,
ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਆਊਗੀ।
ਇੱਧਰ ਦੇਖੋ, ਠੰਡੀਆਂ ਸੀਲੀਆਂ ਵਿਖਾਓ ਇਹਦੀਆਂ।
ਬਿਲਕੁਲ ਵੀਰੇ, ਬਿਲਕੁਲ ਵੀਰੇ,
ਇਹ ਨੀ ਵੀ ਉਹ ਜੀ ਨਹੀਂ ਆ ਵੀ ਗਰਮ ਆ, ਵੇਖੋ ਇਧਰੋਂ ਦੀ ਫੜ ਛੱਡੋ ਥਣ।
ਬਿਲਕੁਲ ਬਿਲਕੁਲ। ਸੀਸ ਲੱਗ ਹਨਾ ਜੀ, ਚੰਗੀ ਵੈੜੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜਾਣ ਦਿਓ ਵੀਰੇ।
ਵਾਹ, ਬਹੁਤਾ ਵੀਰ ਜੀ ਪੋਲਾ ਦਾ ਵੀ।
ਕਿਆ ਬਾਤਾਂ ਜੀ। ਥਣ ਵੀਰੇ ਵਧੀਆ ਲੱਗਿਆ, ਚਵਾਈ ਵਾਲਾ ਥਣ ਲੱਗਿਆ ਨਾ।
ਹਾਂਜੀ, ਮੂੰਹ ਚਾਰ ਦੰਦ ਪਿਓਰ ਵੀਰ ਜੀ, ਇੱਧਰ ਦੇਖੋ।
ਅੱਛਾ, ਚਾਰ ਦੰਦ ਆ ਗਈ ਹੈ। ਠੀਕ ਹੈ ਜੀ,
ਆ ਵੇਖੋ।
ਠੀਕ ਹੈ ਵੀਰ ਜੀ, ਠੀਕ ਠੀਕ ਹੈ ਜੀ, ਬਿਲਕੁਲ।
ਹਾਂਜੀ, ਪਿਓਰ ਚੌਗੀ ਹੈ ਜੀ।
ਬਾਕੀ ਵੀਰੇ ਜ਼ਿਆਦਾ ਹੁੰਦਾ ਪਸ਼ੂ ਠੰਡਾ ਸੀਲ ਹੋਵੇ ਹਨਾ ਜੀ।
ਹਾਂਜੀ ਹਾਂਜੀ, ਠੰਡਾ ਹਾਂਜੀ ਹਾਂਜੀ, ਗਾਵਾਂ ਤਾਂ ਠੰਡੀਆਂ ਸੀ ਲੋ।
ਬਿਲਕੁਲ ਜੀ,
ਦੁੱਧ ਪਾਈਆ ਕੱਟ ਵੀ ਦੇਵੇ, ਠੰਡਾ ਹੋਵੇ ਨਾ ਡੰਗਰ, ਭੈਣ ਭਰਾ ਨੂੰ ਚੋਣਾ ਸੌਖਾ ਹਰ ਕੀ।
ਬਿਲਕੁਲ ਜੀ।
ਅਰੇ ਥਣ ਥੁਣ ਸਪੈਸ਼ਲ ਹੋਵੇ ਬਸ, ਗਾਂ ਦਾ ਪਤਾ ਥਣ ਸਪੈਸ਼ਲ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਨਾਲੇ ਵੀਰੇ ਨਵੇਂ ਪਸ਼ੂ ਆ, ਨਵੀਆਂ ਵੈੜਾਂ ਨੇ ਹਨਾ ਜੀ।
ਹਾਂਜੀ ਹਾਂਜੀ, ਗਾਂ ਤਿਆਰ ਹੋਣ ਲੈ ਜੀ, ਰਕਮਾਂ ਭਰਨ ਵਾਲੀਆਂ ਜੀ।
ਕੋਈ ਵੀਰ ਸਾਂਭੂਗਾ ਤੇ ਵਧੀਆ, ਯਾਨੀ ਕਿ
ਹਾਂਜੀ, ਰਕਮਾਂ ਭਰਨੀਆਂ।
ਮੱਛੀ ਵੀਰ ਜੀ।
ਸੇਵਾ ਦਾ ਵਧੀਆ ਮੁੱਲ ਦੇਣਗੀਆਂ ਵੀਰਿਓ।
ਹਾਂ ਹਾਂਜੀ ਹਾਂਜੀ, ਵੇਖੋ।
ਚੰਗੀਆਂ ਵੈੜਾਂ ਨੇ, ਨਵੇਂ ਪਸ਼ੂ ਆ, ਥਣ ਥੁਣ ਵਧੀਆ ਲੱਗੇ ਵੈੜਾਂ ਨੂੰ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਇੱਧਰ ਰੱਖੋ, ਘੁੰਮਦੇ ਰਹੋ ਲੱਤਾਂ ਵੇਖੋ।
ਠੀਕ ਹੈ ਵੀਰੇ, ਠੰਡੀਆਂ ਸੀਲ ਆ ਗਈਆਂ ਹਨਾ ਜੀ।
ਤਰ੍ਹਾਂ ਮਰਜ਼ੀ ਪਾਓ ਤੇ ਬੈਠ ਲਓ ਇੱਧਰ।
ਨਹੀਂ ਠੀਕ ਹੈ ਵੀਰੇ।
ਆਹ ਵੇਖੋ,
ਹਾਂਜੀ ਹਾਂਜੀ।
ਤੇ ਫਿਰ ਮੁੱਲ ਕੀ ਕਰ ਲੈਣਾ ਇਹਦਾ?
ਨਿੱਕਾ ਜਿਹਾ ਕਰਦੀ ਵੀਰ ਜੀ ਉੱਡਦੀਆਂ ਵਾਲਾ ਹੀ।
ਅੱਜ ਅੱਜ ਹੀ ਜਾਣਦੇ ਹੋ
25,000 ਦੀ ਦੇ ਦਈਏ।
25,000 ਦੀ।
ਹਾਂਜੀ, ਸਿਰਫ 25,000 ਦੀ ਦੇ ਦਈਏ।
ਚਲੋ ਠੀਕ, ਜਾਇਜ਼ ਹੀ ਆ, ਜ਼ਿਆਦਾ ਨਹੀਂ ਕਹਿੰਦੇ ਵੀਰੇ, ਹਜ਼ਾਰ ਕੀ ਛੱਡ ਦੋ ਦੋ।
ਚਲੋ ਕਰ ਦੋ, ਇਦਾਂ ਦੀ ਕਰਨੀ ਪੱਕੀ ਆ ਵੀ, ਕਰ ਦੋ। ਹਾਂ ਨਾ ਇਹਦੇ ਕਰ ਦੋ, ਹਾਂ ਨਾ, ਕੋਈ ਗੱਲ ਨਹੀਂ।
ਹਾਂ ਨਾ ਕਰਦੀ ਐ ਵੀਰੇ, ਪੂਰੇ 20 ਦੀ ਜਾਂਦੇ ਹੋ ਫਿਰ ਇਹ।
ਨਹੀਂ, 20 ਦਾ ਧੱਕਾ ਜੀ, 22,000 ਦੀ ਦੇ ਦਈਏ।
ਚੱਕਰ ਨੇ 22,000 ਦੀ।
ਹਾਂ, 22,000 ਦੀ ਕਰ ਦਈਏ ਵੀ।
ਚਲੋ ਤੁਸੀਂ ਕਹਿ ਤਾਂ ਦੇ ਦਾਂਗੇ, ਕੋਈ ਨਾ।
ਚਲੋ ਠੀਕ ਹੈ, ਹਾਂਜੀ ਚਲੋ ਠੀਕ ਹੈ ਹਨਾ।
ਤੁਸੀਂ ਕਹਿ ਤਾਂ ਕੋਈ ਦੇ ਦਾਂਗੇ।
ਬਾਕੀ ਛੋੜ ਕਾ ਛੋੜ ਹੀ ਹੋ ਗਈ ਹਨਾ ਜੀ।
ਹੁਣ ਤੇ ਕਿਆ ਤਾਂ ਹੁਣ ਆਦਾ ਕਿਤਾ ਚੱਲ ਆ ਛੋੜ ਦੋ, ਸੌ ਛੋੜ ਹੀ ਹੋਣੀ ਚੋਂ ਵੀਰ ਜੀ ਹੁਣ।
ਕਹਿ ਤਾਂ ਤੁਸੀਂ ਕੋਈ ਦੇ ਦਾਂਗੇ।
ਬਾਕੀ 9-10 ਕਿਲੋ ਵਾਲੀ ਬੱਚੀ ਵੀਰ ਜੀ ਕੋਈ ਨਹੀਂ ਦਿੰਦਾ ਇੰਨੇ ਦੁੱਧ ਵਾਲੀ ਵੇਲੋ 9-10 ਕਿਲੋ।
ਨਹੀਂ ਜਾਇਜ਼ ਰੇਟ ਆ ਵੀਰੇ ਤੁਹਾਡਾ। ਵੇਖ ਲਓ ਵੀਰ, ਰੇਟ ਜਾਇਜ਼ ਆ ਵੀਰ ਉਹਨਾਂ ਦੇ।
ਹਾਂਜੀ, ਲਿਆਜ਼ ਕਰਾ ਤੇ ਤੁਸੀਂ।
ਠੀਕ ਹੈ ਵੀਰੇ। ਤੇ ਵੀਰ ਜੀ ਆਪਣਾ ਹਾਂ ਨਾ ਹੀ ਹੋ ਗਈ ਹੁਣ 20 ਦੀ ਹੈ ਹਨਾ।
ਹਾਂਜੀ ਹਾਂਜੀ, ਹਾਂ ਨਾ ਵੀਰ ਜੀ, ਹੁਣ ਛੋੜ ਹੀ ਹੋਣੀ ਚੋ 100-200 ਰੁਪਿਆ ਵੀਰ ਜੀ ਵਿੱਚੋਂ।
ਤੇ ਵੀਰ ਜੀ ਜੇ ਕੋਈ ਵੀਰ ਜੋੜਾ ਪਾ ਲੂ ਵੈੜਾਂ ਦਾ
ਫੇਰ ਵੀ ਜੀ ਥੋੜਾ ਥੋੜਾ ਕਰ ਦਾਂਗੇ ਮਾਨਤਾਨ, ਤੁਹਾਨੂੰ ਜਾਇਜ਼ ਤੇ ਅੱਗੇ ਬਿਲਕੁਲ ਮੁੱਲ ਪਾਏ ਜੀ।
ਨਹੀਂ ਜਾਇਜ਼ ਆ ਵੀਰੇ, ਰੇਟ ਜਾਇਜ਼ ਆ।
ਹਾਂਜੀ, ਮੁੱਲ ਨਿੱਕੇ ਨਿੱਕੇ ਪਾਏ ਜੇ ਤੇ।
ਬਿਲਕੁਲ ਜੀ।
ਹਾਂਜੀ ਹਾਂਜੀ ਵੀਰ ਜੀ,
ਨਹੀਂ ਬਿਲਕੁਲ ਜੀ। ਵੇਖੋ ਜੀ, ਵੀਰ ਜੀ ਨੇ ਪਹਿਲਾਂ ਹੀ ਕਹਿਤਾ ਸੀਗਾ ਵੀਰੇ ਪਸ਼ੂ ਦੂਰ ਜਾਂਦੇ ਆ, ਕਿਰਾਇਆ ਪੈਂਦਾ ਵਾ, ਰੇਟ ਜਾਇਜ਼ ਰੱਖਣਾ, ਜਾਇਜ਼ ਆ ਵੀਰ ਦੇ ਰੇਟ।
ਹਾਂਜੀ ਜਾਇਜ਼। ਹਾਂਜੀ ਵੀਰ ਜੀ, 500-500 ਹਜ਼ਾਰ ਹਜ਼ਾਰ ਰੁਪਿਆ ਕਮਾਈ ਬਸ ਦੋਵਾਂ ਚੋਂ ਹੀ। ਹਾਂਜੀ, ਆਪਾਂ ਦਿਹਾੜੀ ਲਾਉਣ ਵਾਲੀ ਗੱਲ ਜੇ।
ਬਿਲਕੁਲ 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 ਜੀ।
ਹਾਂਜੀ ਹਾਂਜੀ, ਆਪਣਾ ਉਹ ਨਹੀਂ ਜੇ ਕੋਈ ਚੱਕਰ ਹੈਗਾ ਵੀ ਹਜ਼ਾਰਾਂ ਨਾਲ ਕਮਾਉਣੇ ਆ ਵੀਰ ਜੀ। ਤੁਸੀਂ ਸਿਆਣੇ ਪਰ 9-10 ਕਿਲੋ ਵਾਲੀ ਬੱਚੀ ਨਹੀਂ ਜੇ ਮਿਲਦੀ ਇਹਨੇ ਦੀ 20,000 ਦੀ, ਪਰ ਆਪਾਂ ਹੁਣ ਦੇ ਦਿੱਤੀ ਜੇ।
ਨਹੀਂ ਨਹੀਂ ਜਾਇਜ਼ ਆ, ਨਹੀਂ ਮਿਲਦੀ, ਨਹੀਂ ਜਾਇਜ਼ ਆ ਰੇਟ।
ਤੇ ਆ ਵੀ ਇਹਨੇ ਵੀ 13-14 ਕਿਲੋ ਵਿੱਚ ਬਹਿਣ ਦੁੱਧ ਦੇਣਾ ਵਾ।
ਬਾਕੀ ਕਿ
ਇਹ ਥੱਲੇ ਵੀ 11-12 ਕਿਲੋ ਤਾਂ ਹੁਣ ਤਿਆਰ ਆ ਮੌਕੇ ਤੇ।
ਚੰਗੀ ਵੈੜ ਆ ਵੀਰੇ। ਬਿਲਕੁਲ ਜੀ,
ਇਹ ਵੀ ਨਹੀਂ ਇੰਡੇ ਪ੍ਰਿੰਟ ਵਾਲੀ ਚੰਗੀ ਵੈੜ ਮਿਲਦੀ ਜੇ ਬੱਚਿਆਂ ਦਾ ਤੁਹਾਨੂੰ ਪਤਾ ਫਿਰ ਕਿੰਨੇ ਦੀ ਵੱਛੀ ਹੈ।
ਬਿਲਕੁਲ ਬਿਲਕੁਲ।
ਹਾਂਜੀ, ਇਹ 32,000 ਦੀ ਆਣਾ ਕੀਤੀ ਵੀ।
ਇਹ ਕਿੰਨੇ ਦੀ ਕਿਹਾ ਸੀ ਵੀਰੇ? 32 ਦੀ। 32 ਦੀ ਇਹ ਤੇ 20 ਦੀ ਇਹ।
ਹਾਂਜੀ
ਠੀਕ ਹੈ ਵੀਰੇ, ਵੱਡੀਆਂ ਵੈੜਾਂ ਮੰਨ ਕੇ ਚੱਲਿਓ, ਕੋਈ ਛੋਟੀ ਨਹੀਂ ਹੈਗੀ। ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ, ਪਸੰਦ ਜ਼ਰੂਰ ਆਉਣਗੀਆਂ। ਬਾਕੀ ਵੀਰੇ ਚਵਾਈ ਚੂਈ ਇੱਕ ਨੰਬਰ ਆ ਵੈੜਾਂ ਦੀ, ਵੀਰ ਨੇ ਦੱਸ ਦਿੱਤਾ।
ਇਹ ਦਿਖਾਓ।
ਠੰਡੀਆਂ ਸੀਲ ਨੇ, ਚੰਗੀਆਂ ਟੋਪ ਕਲਾਸ ਨੇ।
ਹਾਂਜੀ।
ਕੋਈ ਵੀਰ ਸਾਂਭ ਲੂਗਾ ਤੇ ਸੇਵਾ ਤੇ ਜਾ ਕੇ ਵੀਰੇ ਦੁੱਧ ਹੋਰ ਜ਼ਿਆਦਾ ਕਰ ਜਾਣਗੀਆਂ ਹਨਾ ਜੀ।
ਹਾਂਜੀ ਹਾਂਜੀ ਨਵੀਆਂ ਹਾਂਜੀ ਹਾਂਜੀ ਵੀਰ ਜੀ, ਉਹ ਵੀ 11 ਕਿਲੋ 12 ਚਵਾਈ ਜਾਊਗੀ ਵੀਰ ਜੀ, ਹਰਿਆ ਪੈਂਡਾ ਪਰ ਬੈਠ ਕਰ ਲਈ ਆ
ਬਿਲਕੁਲ ਜੀ। ਬਾਕੀ ਠੀਕ ਹੈ ਵੀਰੇ।
ਪਹਿਲਾਂ ਮੱਛੀ ਕਰਦਾ।
13-14 ਕਿਲੋ ਜਾਊਗੀ ਵੀਰ ਜੀ ਬੈਠ ਜੇ ਖਾਂਬੂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਵੀਰੇ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਆਉਣਗੀਆਂ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਬਣਦਾ ਜੀ।
ਠੀਕ ਹੈ ਵੀਰੇ, ਕੋਈ ਮਾਨ ਤਾਨ ਕਰ ਰਹੇ ਹੋ ਜੋੜੇ 'ਚ ਕੋਈ ਆਇਆ ਦੂਰੋਂ, ਹਨਾ ਜੀ?
ਜੋੜਾ ਲਓ ਫਿਰ ਥੋੜਾ ਬਹੁਤਾ ਕਰ ਦਾਂਗੇ।
ਤੇ ਤੁਹਾਡੇ ਰੇਟ ਬਿਲਕੁਲ ਵਧੀਆ ਲੱਗੇ ਵੀਰੇ, ਜਾਇਜ਼ ਲੱਗੇ ਰੇਟ ਤੁਹਾਡੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ।
ਹਾਂਜੀ, ਚੰਗੇ ਰੇਟ ਤੁਹਾਡੇ ਪਸੰਦ ਹੁੰਦੇ ਆ ਵੀਰੇ, ਰੇਟ ਜਾਇਜ਼ ਹੋਵੇ ਪਸ਼ੂ ਜਲਦੀ ਵਿਕਦਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਹਾਂਜੀ, ਆਪਣਾ ਨਾਮ ਦੱਸ ਦਿਓ ਵੀਰੇ ਫਿਰ।
ਨਾਮ ਮੇਰਾ ਵੀਰ ਜੀ ਜੋਬਨ ਜੀ।
ਹਾਂਜੀ।
ਪਿੰਡ ਹਰਦੁਰਵਾਲ ਜੀ, ਰਮਦਾਸ ਰੋਡ ਤੇ ਆਪਣਾ ਪਿੰਡ ਜੇ, ਤੇ ਲਾਗੇ ਆਪਣਾ ਫਤਿਹਗੜ੍ਹ ਚੂੜੀਆਂ ਪੈ ਜਾਂਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 8437422925।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।